RPD 24 ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ੀਤਲ ਠਾਕੁਰ। ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ ਹਾਜ਼ਰ ਹਾਂ ਤੇ ਸਿਆਸਤ ਨਾਲ ਜੁੜੀਆਂ ਹੋਈਆਂ ਖਬਰਾਂ ਦੇ ਉੱਤੇ ਚਰਚਾ ਕਰਾਂਗੇ। ਇਹਨਾਂ ਚਰਚਾ ਦੇ ਵਿੱਚ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਸੀਨੀਅਰ ਪੱਤਰਕਾਰ ਨੇ ਸੁਰਿੰਦਰਪਾਲ ਜੀ। ਸਰ, ਸਵਾਗਤ ਹੈ ਪ੍ਰੋਗਰਾਮ 'ਚ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਸਰ, ਗੱਲ ਕਰਦੇ ਆ ਪ੍ਰਤਾਪ ਸਿੰਘ ਬਾਜਵਾ ਹੋਣਾ ਦੀ। ਕਾਂਗਰਸ ਦੇ ਸੀਨੀਅਰ ਨੇਤਾ ਨੇ, ਉਹਨਾਂ ਦੀ ਗ੍ਰਿਫਤਾਰੀ ਦੇ ਉੱਤੇ ਰੋਕ ਲੱਗ ਚੁੱਕੀ ਹੈ 22 ਅਪ੍ਰੈਲ ਤੱਕ। ਇੱਥੋਂ ਤੱਕ ਵੀ ਖਬਰਾਂ ਕਹਿੰਦੀਆਂ ਨੇ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਹਨਾਂ ਨੂੰ ਹੁਣ ਕੋਈ ਵੀ ਬਿਆਨ ਦੇਣ ਤੋਂ ਮਨਾ ਕੀਤਾ ਹੋਇਆ। ਬੰਬ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਪਿਛਲੇ ਦਿਨ ਇੱਕ ਬਿਆਨ ਦਿੱਤਾ ਸੀ, ਜਿਹਦੇ ਕਾਰਨ ਇਹ ਸੁਰਖੀਆਂ ਜਿਹੜੀਆਂ ਨੇ ਰੋਜ਼ ਦੀਆਂ ਚੱਲ ਰਹੀਆਂ ਨੇ। ਕੀ ਕਹਿੰਦੇ ਹੋ?
ਦੇਖੋ ਸ਼ੀਤਲ, ਮੇਰੇ ਹਿਸਾਬ ਨਾਲ ਤਾਂ ਇਹਦੇ ਸਿਆਸੀ ਮਾਇਨੇ ਅਲੱਗ ਹੈ ਤੇ ਕਾਨੂੰਨੀ ਮਾਇਨੇ ਅਲੱਗ ਹੈ, ਕਿਉਂਕਿ ਜੇ ਅਸੀਂ ਇਹਨੂੰ ਤਰੀਕੇ ਨਾਲ ਵਿਸ਼ਲੇਸ਼ਣ ਕਰੀਏ ਨਾ, ਤੇ ਸਿਆਸੀ ਮਾਇਨਿਆਂ ਦੇ ਵਿੱਚ ਇਹ ਹੈਗਾ ਕਿ ਜਿਹੜੇ ਪੰਜਾਬ ਦੇ ਸਹੀ ਮੁੱਦੇ ਸੀਗੇ, ਪੰਜਾਬ ਦੀ ਕਣਕਾਂ ਦੇ ਮਤਲਬ ਮੰਡੀਆਂ ਦੇ ਵਿੱਚ ਜਾਣਾ, ਕਣਕਾਂ ਦਾ ਕੇਂਦਰ ਸਰਕਾਰ ਤੋਂ ਜਿਹੜਾ ਕੈਸ਼ ਕ੍ਰੈਡਿਟ ਲਿਮਿਟ ਦਾ ਆਣਾ, ਉਹਦੇ 'ਚ ਹਜੇ ਝਮੇਲਾ ਪਿਆ ਹੋਇਆ, ਕਣਕਾਂ ਚੱਕਣੀਆਂ, FCI ਨਾਲ ਤਾਲਮੇਲ, ਪਹਿਲਾਂ ਤਾਂ ਇਹ ਮੁੱਦਾ ਸੀ।
ਮਾਮਲੇ ਸੀਗੇ, ਬਿਲਕੁਲ।
ਦੂਜਾ ਥਾਰ ਵਾਲੀ ਬੀਬੀ ਦਾ ਮੁੱਦਾ ਚੱਲ ਰਿਹਾ ਸੀ। ਬਈ ਉਹ ਥਾਰ ਵਾਲੀ ਬੀਬੀ ਨੂੰ ਦੇਖੋ ਜ਼ਮਾਨਤ ਵੀ ਮਿਲ ਗਈ। ਇਸੇ ਰੋਲੇ ਰੱਪੇ 'ਚ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਉਵੇਂ ਕਿਤੇ ਜੇ ਨਾ ਪ੍ਰਤਾਪ ਬਾਜਵੇ ਦਾ ਮਸਲਾ ਹੁੰਦਾ ਤੇ ਥਾਰ ਵਾਲੀ ਬੀਬੀ ਵਾਲਾ ਮਸਲਾ ਅੱਜ ਮੀਡੀਆ ਦੀ ਸਭ ਤੋਂ ਪਹਿਲੀ ਖਬਰ ਹੋਣੀ ਸੀ।
ਬਿਲਕੁਲ ਜੀ।
ਬਈ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਉਹਨੂੰ ਕਿਹੜੇ ਅਫਸਰਾਂ ਦਾ ਥਾਪੜਾ ਸੀਗਾ, ਕਿੱਥੋਂ ਉਹਨੂੰ ਆਕਸੀਜਨ ਮਿਲ ਰਹੀ ਸੀ, ਕਿੰਨੇ ਬੰਦੇ ਦੇ ਮਗਰ ਉਹਦੇ ਤਾਕਤਾਂ ਸੀਗੀਆਂ ਜਿਹਦੇ ਕਰਕੇ ਥਾਰ ਵਾਲੀ ਬੀਬੀ ਇੱਥੇ ਤੱਕ ਪਹੁੰਚੀ। ਫਿਰ ਕਾਲੀਆ, ਆਪਣੇ ਮਨੋਰੰਜਨ ਕਾਲੀਆ ਨੇ ਉਹਨਾਂ ਦੀ ਕੋਠੀ ਦੇ ਵਿੱਚ ਬੰਬ ਬਲਾਸਟ ਦਾ ਮਾਮਲਾ ਸੀਗਾ, ਕਿਵੇਂ ਯੂਪੀ ਵਾਲਾ ਜਿਹੜਾ ਸੈਦੁਲ ਅਮੀਨ ਆ ਉਹ ਆਇਆ, ਉਹਨੇ ਕਿੰਨੇ ਦਿਨ ਇੱਥੇ ਰਿਹਾ, ਕਿਵੇਂ ਬੰਬ ਆਏ। ਪੰਜਾਬ ਦੀ ਸੁਰੱਖਿਆ ਨੂੰ, ਬਲਾਂ ਨੂੰ ਵੀ ਤਾਂ ਚੁਣੌਤੀ ਹੈ ਨਾ, ਇੱਕ ਬੰਦਾ ਯੂਪੀ ਤੋਂ ਬੰਬ ਲੈ ਕੇ ਇੱਥੇ ਆ ਗਿਆ ਔਰ ਸਾਡੀ ਸਿਕਿਉਰਿਟੀ ਦੇ ਘੇਰੇ 'ਚ ਵੜ ਗਿਆ। ਪੰਜਾਬ ਇੱਕ ਇਹੋ ਜਿਹੀ ਸੂਬਾ ਹੈ ਜਿਹੜਾ ਪਾਕਿਸਤਾਨ ਦੀ ਸਰਹੱਦ ਤੇ ਹੈ, 553 ਕਿਲੋਮੀਟਰ ਸਰਹੱਦ ਹੈ, ਤੇ ਉਹ ਆ ਜਾਵੇ ਤੇ ਪੰਜਾਬ ਦਾ ਸਿਕਿਉਰਿਟੀ ਨੂੰ ਉਹਨੇ ਘੇਰਾ ਤੋੜ ਕੇ ਐਂਟਰ ਕੀਤਾ, ਤੇ ਇਹ ਵੀ ਮਸਲਾ ਬਹੁਤ ਵੱਡਾ ਖੜਾ ਹੋਣਾ ਸੀ।
ਨਾਲ ਲੱਗਦਾ,
ਫਿਰ ਮਸਲਾ ਖੜਾ ਹੋਣਾ ਸੀ, ਪੰਜਾਬ ਸਰਕਾਰ ਦੇ ਮੰਤਰੀ ਨੇ ਕਹਿ ਦਿੱਤਾ ਸਵੇਰੇ ਸਵੇਰੇ ਕਿ ਇਹ ਲਾਰੈਂਸ ਬਿਸ਼ਨੋਈ ਦਾ ਕੰਮ ਹੈ, ਇਹ ਜ਼ਿਸ਼ਾਨ ਅਖਤਰ ਦਾ ਕੰਮ ਹੈ। ਪਰਚਾ ਨਹੀਂ ਦਰਜ ਹੋਇਆ ਸੀ, ਸਵਾਲ ਚੱਕੇ ਜਾ ਰਹੇ ਨੇ। ਮਨੋਰੰਜਨ ਕਾਲੀਆ ਨੇ ਕਿਹਾ ਵੀ ਦੱਸੋ ਮੰਤਰੀ ਨੂੰ ਕਿਵੇਂ ਪਤਾ ਲੱਗ ਗਿਆ ਸਵੇਰੇ ਸਵੇਰੇ ਵੀ ਲਾਰੈਂਸ, ਹਜੇ ਤਾਂ DGP ਦਾ ਬਿਆਨ ਨਹੀਂ ਆਇਆ, ਬੰਦੇ ਨਹੀਂ ਫੜੇ ਗਏ। ਇਹਦਾ ਮਤਲਬ ਇਹਨਾਂ ਨੂੰ ਪਤਾ ਸੀ ਪੰਜਾਬ ਸਰਕਾਰ ਦੇ ਮੰਤਰੀ ਨੂੰ ਕਿ ਇਹ ਲਾਰੈਂਸ ਬਿਸ਼ਨੋਈ ਕਰ ਰਿਹਾ। ਇਹ ਮਸਲਾ ਖੜਾ ਹੋਣਾ ਸੀ। ਹੋਰ ਵੀ ਮਸਲੇ ਜਿਹੜੇ ਪੰਜਾਬ ਦੇ ਵਿੱਚ ਸੀਗੇ, ਅਕਾਲੀ ਦਲ ਦੇ ਮਸਲੇ ਸੀਗੇ, ਤਖਤਾਂ ਦੇ ਮਸਲੇ ਸੀਗੇ, ਸੁਖਬੀਰ ਸਿੰਘ ਬਾਦਲ ਦੇ ਮਸਲੇ ਸੀਗੇ, ਉਹ ਸਾਰੇ ਲਪੇਟ ਕੇ ਬਾਲਟੀ 'ਚ ਪੈ ਗਏ। ਤੇ ਮਸਲਾ ਕਿਹੜਾ ਖੜਾ ਹੋ ਗਿਆ? ਪ੍ਰਤਾਪ ਬਾਜਵੇ ਦੇ ਬੰਬ ਵਾਲਾ ਬਿਆਨ ਦੇ ਦਿੱਤਾ।
ਕਿੱਦਾਂ ਦੇ ਦਿੱਤਾ?
ਇਹਨੂੰ ਮੈਨੂੰ ਦੱਸੋ, ਇਹਦੇ ਨਾਲ ਪੰਜਾਬ ਦੀ ਤਰੱਕੀ ਦਾ ਕੀ ਲੈਣਾ ਦੇਣਾ, ਪੰਜਾਬ ਦੇ ਰੋਜ਼ਗਾਰ ਦਾ ਕੀ ਲੈਣਾ ਦੇਣਾ, ਪੰਜਾਬ ਦੀ ਆਬੋ ਹਵਾ, ਪਾਣੀ, ਪੰਜਾਬ ਦੀਆਂ ਸੜਕਾਂ, ਪੰਜਾਬ ਦੀਆਂ ਦਰਪੇਸ਼ ਚੁਣੌਤੀਆਂ, ਉਹਦੇ ਨਾਲ ਕੀ ਲੈਣਾ ਦੇਣਾ? ਇੱਕ ਤਾਂ ਸਿਆਸੀ ਮਸਲਾ ਇਹ ਹੈਗਾ ਕਿ ਇਹਦੇ ਨਾਲ ਜਿੰਨੇ ਮਸਲੇ ਸੀ ਸਾਰੇ ਪੁਰਾਣੇ, ਉਹ ਲਪੇਟ ਕੇ ਸਾਈਡ ਤੇ ਚਲੇ ਗਏ। ਔਰ ਪੰਜਾਬ ਦੀ ਆਵਾਮ ਦਾ, ਜਿੱਥੇ ਜਿੱਥੇ ਪੰਜਾਬੀ ਵਸੇ ਨੇ ਹਿੰਦੁਸਤਾਨ ਦੇ ਕੋਨੇ 'ਚ ਜਾਂ ਵਿਖਬ ਦੇ ਵਿੱਚ, ਉਹ ਸਾਰਿਆਂ ਦਾ ਧਿਆਨ ਹੁਣ ਪ੍ਰਤਾਪ ਬਾਜਵੇ ਵੱਲ ਲੱਗ ਗਿਆ ਤੇ ਸਰਕਾਰ ਵੱਲ ਲੱਗ ਗਿਆ। ਸਵੇਰੇ ਸਰਕਾਰ ਖੜ੍ਹੀ ਹੁੰਦੀ ਹੈ, ਸ਼ਾਮੀਂ ਪ੍ਰਤਾਪ ਬਾਜਵਾ ਖੜ੍ਹਾ ਹੋ ਜਾਂਦਾ ਤੇ ਉਧਰੋਂ ਕਾਂਗਰਸ ਰੌਲਾ ਪਾਈ ਆ ਰਹੀ ਹੈ ਤੇ ਇਹਦੇ ਵਿੱਚ ਸਾਰੇ ਜਿੰਨੇ ਪੰਜਾਬ ਦੇ ਬਾਕੀ ਮਸਲੇ ਸੀ, ਉਹ ਸਾਰੇ ਗਾਇਬ ਹੋ ਗਏ।
ਬਾਕੀ ਦੇ ਜਿਹੜੇ ਹੋਣ ਵਾਲੇ ਮਸਲੇ ਨੇ, ਜੀ।
ਫਿਰ ਦੂਜਾ ਜੇ ਗੱਲ ਕਰੀਏ ਕਾਨੂੰਨੀ ਪਹਿਲੂ ਦੇ ਹਿਸਾਬ ਨਾਲ ਕਿ ਇਹ ਮਸਲਾ ਜਿਹੜੇ ਇਹਦੇ ਸੈਕਸ਼ਨ ਨੇ ਭਾਰਤੀ ਨਿਆਂ ਸੰਹਿਤਾ ਦੇ ਵਿੱਚ, ਜਿਹਨੂੰ BNS ਹੈ, ਕਿਉਂਕਿ IPC ਤੋਂ, ਇੰਡੀਅਨ ਪੀਨਲ ਕੋਡ ਤੋਂ ਹੁਣ BNS ਲੱਗ ਗਿਆ ਹੋਇਆ, ਤੇ BNS ਦੀ ਉਹ ਧਾਰਾਵਾਂ ਦੇ ਤਹਿਤ ਇਹਦੇ ਵਿੱਚ ਕੋਈ ਜ਼ਿਆਦਾ ਸਜ਼ਾ ਨਹੀਂ ਹੈਗੀ, ਵੱਧ ਤੋਂ ਵੱਧ 3 ਸਾਲ ਦੀ ਸਜ਼ਾ। ਤੇ 3 ਸਾਲ ਦੀ ਸਜ਼ਾ ਜਿਹੜੀ ਹੈ ਉਹ ਹਜੇ lower court, session court, high court, ਉਹ ਬੜਾ ਲੰਬਾ ਚੌੜਾ ਪ੍ਰੋਸੈਸ ਹੈਗਾ। ਇੰਨੀ ਛੇਤੀ ਇਹਦੇ ਵਿੱਚ ਕਨਵਿਕਸ਼ਨ ਵੀ ਹੈ ਨਹੀਂ ਗੀ।
ਜੀ।
ਠੀਕ ਹੈ, ਤੇ ਉਹ ਹੁਣ ਮਸਲਾ ਖੜ੍ਹਾ ਕਰਤਾ ਗਿਆ ਕਿ ਪ੍ਰਤਾਪ ਬਾਜਵੇ ਨੇ ਜਿਹੜਾ ਵਾ ਸਨਸਨੀ ਫੈਲਾਤੀ। ਉਹ ਤਾਂ ਫਿਰ ਯਾਰ ਇਹ ਜਿਹੜੀਆਂ ਗੱਲਾਂ ਹੈਗੀਆਂ ਵਾ, ਮੈਂ ਸ਼ੀਤਲ ਜੀ ਤੁਹਾਨੂੰ ਕਹਿਣਾ ਚਾਹੁੰਦਾ, ਉਹ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਖੜ੍ਹੇ ਹੋ ਕੇ ਗੁਟਕਾ ਸਾਹਿਬ ਦੀ ਹੱਥ ਫੜ ਕੇ ਕਿਹਾ ਸੀ, ਮੈਂ 6 ਮਹੀਨੇ 'ਚ ਨਸ਼ੇ ਖਤਮ ਕਰ ਦਾਂਗਾ।
ਬਿਲਕੁਲ ਜੀ।
ਫਿਰ ਉੱਤੇ ਬੇਅਦਬੀ ਦਾ ਪਰਚਾ ਦੇ ਦੇਣਾ ਚਾਹੀਦਾ ਸੀ। ਉਹ ਤਾਂ ਕਿਸੇ ਹੋਰ ਨੇ ਵੀ ਕਿਹਾ ਸੀ ਕਿ ਮੈਂ ਦਲਿਤਾਂ ਨੂੰ ਡਿਪਟੀ ਮੁੱਖ ਮੰਤਰੀ ਬਣਾਉਂਗਾ, ਫਿਰ ਤਾਂ ਉਹ ਦਲਿਤਾਂ ਦੀ ਜਿਹੜੀ ਆ ਨਾਇਨਸਾਫੀ ਹੋਈ, ਫਿਰ ਦਲਿਤਾਂ ਨੂੰ ਝੂਠੇ ਲਾਰੇ ਦੇਣ ਦਾ ਪਰਚਾ ਦਰਜ ਹੋ ਜਾਣਾ ਚਾਹੀਦਾ। ਇੱਦਾਂ ਦੇ ਤਾਂ ਬਹੁਤ ਸਿਆਸੀ ਮਸਲੇ ਨੇ। ਤੇ ਜੇ ਆਪਾਂ ਸਿਆਸੀ ਮਸਲਿਆਂ ਦੀ ਗੱਲ ਕਰੀਏ, ਫਿਰ ਤਾਂ ਪੋਲੀਟੀਕਲ ਲੀਡਰਾਂ ਤੇ ਰੋਜ਼ ਪਰਚੇ ਦਰਜ ਹੋਣਗੇ, ਬਿਨ ਨਾਗਾ ਪਰਚਾ ਦਰਜ ਹੋਣਗੇ, ਕਿਉਂਕਿ ਇਹ ਬੋਲਣ ਲੱਗਿਆਂ ਤਾਂ ਇਹਨਾਂ ਦੀ ਲਗਾਮ ਕਾਬੂ ਨਹੀਂ ਰਹਿੰਦੀ। ਅਸੀਂ ਬੋਲਣਾ ਕੀ ਹੈ, ਇਹ ਬਾਅਦ 'ਚ ਪਤਾ ਲੱਗਦਾ, ਅੱਛਾ ਇਹ ਬੋਲ ਕੇ ਆ ਗਿਆ, ਚਲੋ ਅਗਲੇ ਦਿਨ ਕੋਈ ਹੋਰ ਬੋਲ ਦਾਂਗੇ। ਇਸ ਕਰਕੇ ਜਿਹੜੇ ਕਾਨੂੰਨੀ ਧਾਰਾਵਾਂ ਹੈ, ਜਾਂ ਤਾਂ ਉਹਦੀਆਂ ਐਵੀਡੈਂਸਿਸ ਕਲੀਅਰ ਹੋ ਜਾਣ, ਸਬੂਤ ਕਲੀਅਰ ਹੋ ਜਾਣ, ਹਾਂ ਬਈ ਇਹਦੇ ਵਾਕਈ ਪਾਕਿਸਤਾਨ ਦੇ ਵਿੱਚ ਸ਼ਹਿਜ਼ਾਦ ਭੱਟੀ ਨਾਲ ਜਾਂ ਖਾਲਿਸਤਾਨ ਜਿੰਦਾਬਾਦ ਫੋਰਸ ਨਾਲ, ਖਾਲਿਸਤਾਨ ਕਮਾਂਡੋ ਫੋਰਸ ਨਾਲ, ਬੱਬਰ ਖਾਲਸਾ ਨਾਲ ਲਿੰਕ ਹੈਗੇ ਆ, ਇਸਟੈਬਲਿਸ਼ ਕਰਕੇ ਪਰਚੇ ਦੇ ਦਿਓ।
ਜੀ।
ਫਿਰ ਤਾਂ ਸਾਹਮਣੇ ਆ ਜਾਣ ਵੀ ਆਹ ਪਰਚੇ ਹੈਗੇ ਆ। ਉਧਰੋਂ ਲੁਧਿਆਣੇ ਦੀ ਜਿਮਨੀ ਚੋਣ ਸਿਰ ਤੇ ਖੜ੍ਹੀ ਹੋਈ ਆ, ਉਹਦੇ ਵਿੱਚ ਮੁੱਦੇ ਕਈ ਉੱਠਣੇ ਸੀ, GST ਦਾ ਮੁੱਦਾ ਵਾ, ਵਪਾਰੀਆਂ ਦੇ ਮੁੱਦੇ ਆ, ਪੰਜਾਬ ਦੇ ਵਿੱਚ ਜਿਹੜੀ ਹੈ ਅਫਸਰਸ਼ਾਹੀ ਦਾ ਮੁੱਦਾ, ਕਈ ਮੁੱਦੇ ਭਾਰੀ ਹੋਣੇ ਸੀ। ਕਿਸਾਨਾਂ ਦੇ ਲਾਠੀ ਚਾਰਜ ਵਾਲਾ ਮੁੱਦਾ ਆਉਣਾ ਸੀ ਵੀ ਕਿਸਾਨ ਅੱਗੇ ਰੌਲਾ ਪਾਈ ਜਾਂਦੇ ਪਿੰਡਾਂ ਥਾਈਂ ਬਈ ਸਾਨੂੰ ਜਿਹੜੀ MSP ਦਾ ਲਾਰਾ ਲਾ ਕੇ ਅਸੀਂ 1.5 ਸਾਲ ਉੱਥੇ ਬਾਰਡਰ ਤੇ ਬੈਠੇ ਰਹੇ, ਸਾਨੂੰ ਡਾਂਗਾਂ ਮਾਰ ਕੇ ਦੌੜਾ ਦਿੱਤਾ, ਸਾਡੀਆਂ ਟਰਾਲੀਆਂ ਚੋਰੀਆਂ ਕਰਕੇ ਲੈ ਗਏ। ਉਹ ਕਈ ਮਸਲੇ ਉੱਠਣੇ ਸੀ ਚੋਣਾਂ ਚੂਣਾਂ ਦੇ ਵਿੱਚ, ਉਹ ਸਾਰੇ ਗਾਇਬ ਹੋ ਗਏ। ਤੇ ਹੁਣ ਜਿਹੜਾ ਹਜੇ ਇਹ ਚੋਂ ਨਿਕਲਣਾ ਪਾਣਾ ਕੁਛ ਨਹੀਂ ਹੈਗਾ, ਮੈਂ ਤੁਹਾਨੂੰ ਪਹਿਲਾਂ ਦੱਸਤਾ, ਇਹ ਚੋਂ ਕੁਛ ਨਿਕਲਣਾ ਪਾਣਾ ਨਹੀਂ ਹੈ। ਇਹ ਵੀ ਆਖਰਕਾਰ ਹੋਰ ਕੋਈ ਮਸਲਾ ਖੜ੍ਹਾ ਕਰਕੇ ਇਹ ਵੀ ਹੁਣ ਕਿਤੇ ਖੂੰਜੇ ਲੱਗ
ਕਹਿਣ ਦਾ ਭਾਵ ਕਿ ਕੱਲ੍ਹ ਨੂੰ ਕੋਈ ਹੋਰ ਖਬਰ ਅੱਗੇ ਆ ਜਾਊਗੀ ਤਾਂ ਫਿਰ ਉਹ ਮੀਡੀਆ ਦੀ ਸੁਰਖੀਆਂ ਬਣ ਜਾਣਗੀਆਂ।
ਇਹ ਸਿਆਸਤ ਦਾ ਇੱਕ ਸਿਕਸਰ ਹੁੰਦਾ ਕਿ ਅਸੀਂ ਜਿਹੜੇ ਮੁੱਦੇ ਹੈਗੇ ਪੰਜਾਬ ਦੇ, ਲੋਕੀ ਰੌਲਾ ਨਾ ਪਾਣ, ਸੰਗੀਨ ਮੁੱਦੇ ਖੜ੍ਹੇ ਹੋ ਰਹੇ। ਦੇਖੋ ਸ਼ੀਤਲ, ਇੱਕ ਗੱਲ ਨੂੰ ਕਲੀਅਰ ਸਮਝੋ ਕਿ ਪੰਜਾਬ ਦੇ ਵਿੱਚ ਹੈਂਡ ਗ੍ਰਨੇਡ ਆਏ ਨੇ ਤੇ 18 ਫਟੇ ਨੇ।
ਬਿਲਕੁਲ।
ਇਹਨੂੰ ਸੱਚ ਹੈ।
ਇਹ ਤਾਂ ਸੱਚ ਹੈ।
RDX Firozpur ਫੜਿਆ ਗਿਆ, ਦੋ ਭਰਾ, ਦੋ ਬੰਦੇ, ਢਿੱਲੋਂ ਬ੍ਰਦਰਸ, ਸਰਹੰਦ ਤੋਂ ਅਰੈਸਟ ਹੋਏ ਨੇ। RDX Jalandhar ਦੀ ਕਾਊਂਟਰ ਇੰਟੈਲੀਜੈਂਸ ਦੇ ਨਵਜੋਤ ਮਾਹਲ ਨੇ ਫੜਿਆ, ਜਿਹਦਾ ਪਰਚਾ ਅੰਮ੍ਰਿਤਸਰ ਦਰਜ ਹੋਇਆ। ਐਕਸਪਲੋਸਿਵ ਫੜੇ ਗਏ ਆ। ਇਹਦਾ ਮਤਲਬ ਪੰਜਾਬ ਦੇ ਵਿੱਚ ਹਥਿਆਰ ਤੇ ਪੰਜਾਬ ਦੇ ਵਿੱਚ ਵਿਸਫੋਟਕ ਪਦਾਰਥ ਜਿਹਨੂੰ ਆਪਾਂ ਆ ਗਏ ਨੇ। ਗੁਰਦਾਸਪੁਰ BSF ਦੀ ਚੌਂਕੀ ਦੇ ਵਿੱਚ ਹੋਇਆ, ਜਿਹਦੇ ਜਵਾਨ ਦੇ ਉੱਤੇ IED blast ਹੋਇਆ। ਇਹਦਾ ਮਤਲਬ IED ਵੀ ਆ ਗਿਆ। ਤੇ ਇਹ ਤਾਂ ਆਇਆ, ਜੇ ਵਾਰਦਾਤਾਂ ਹੋਈਆਂ ਤੇ ਆਇਆ। ਦੂਜੀ ਗੱਲ ਨੂੰ ਇਹ ਸਮਝਣਾ ਪਏਗਾ ਕਿ ਮੰਦਰ, ਅੰਮ੍ਰਿਤਸਰ ਦੇ ਮੰਦਰ 'ਚ ਹੈਂਡ ਗ੍ਰਨੇਡ ਸੁੱਟਿਆ ਗਿਆ ਤੇ ਉਹ ਸੁੱਟਿਆ ਗਿਆ, ਉਹ ਤਾਂ ਔਨ ਰਿਕਾਰਡ ਹੈ, FIR ਦਰਜ ਹੈ, ਸ਼ਰਾਰਤ ਕੀਤੀ ਗਈ ਹੈ ਬਈ ਮੰਦਰ ਦੇ ਵਿੱਚ ਬੰਬ ਫਟੇ, ਹਿੰਦੂ ਸਮੁਦਾਇ ਨੂੰ ਭੜਕ ਭੜਕ ਜਾਵੇ ਇਹਦੇ 'ਚ, ਹਿੰਦੂਆਂ ਦੇ ਆਸਥਾ ਨੂੰ ਠੇਸ ਪਹੁੰਚੇ, ਇਹ ਕੋਸ਼ਿਸ਼ ਕੀਤੀ ਗਈ ਹੈ। ਇਹ ਚੀਜ਼ਾਂ ਤਾਂ ਹੋ ਰਹੀਆਂ ਨਾ ਪੰਜਾਬ 'ਚ, ਇਹਨੂੰ ਤਾਂ ਤੁਸੀਂ ਕਿਤੇ ਦਰਕਿਨਾਰ ਕਰ ਹੀ ਨਹੀਂ ਸਕਦੇ।
ਬਿਲਕੁਲ ਬਿਲਕੁਲ ਜੋ ਹੋਇਆ, ਜੋ ਅਸੀਂ
ਠੀਕ ਹੈ ਨਾ? ਤੇ ਜੇ ਤੁਸੀਂ ਹੋਇਆ, ਹੁਣ ਇਹਦੀ, ਹੁਣ ਮੈਨੂੰ ਇਹ ਦੱਸੋ, ਬੰਬ ਫਟੇ, ਸਭ ਕੁਝ ਹੋਇਆ, ਹੁਣ ਕਿਸੇ ਦਾ ਧਿਆਨ ਹੈਗਾ? ਧਿਆਨ ਹੀ ਸਿਰਫ ਹੈ ਬਾਜਵਾ ਸਾਹਿਬ ਤੁਹਾਨੂੰ ਦੇਖ ਲਾਂਗੇ, ਬਾਜਵਾ ਉਧਰੋਂ ਕਾਂਗਰਸੀ ਕਹਿੰਦੇ ਅਸੀਂ ਤੁਹਾਨੂੰ ਦੇਖ ਲਾਂਗੇ। ਕੱਢਣਾ ਪਾਣਾ ਚੋਂ ਕੁਛ ਨਹੀਂ।
ਅਮਨ ਅਰੋੜਾ ਨੇ ਚੈਲੰਜ ਵੀ ਕੀਤਾ ਹੈ ਕਿ ਆ ਕੇ ਮੇਰੇ ਨਾਲ ਬਹਿਸ ਕਰਨ।
ਮੈਂ ਤੁਹਾਨੂੰ ਕਹਿਣਾ ਜੀ ਸ਼ੀਤਲ, ਕੱਢਣਾ ਪਾਣਾ ਚੋਂ ਕੁਛ ਨਹੀਂ ਨਿਕਲਣਾ, ਕੁਛ ਨਹੀਂ। ਇਹ ਬਸ ਥੋੜੀ ਜਿਹੀ ਜਨਤਾ ਨੂੰ ਹੋਰ ਪਾਸੇ ਧਿਆਨ ਲਾ ਕੇ ਤੇ ਹੋਰ ਪਾਸੇ ਤੋਰਿਆ ਹੋਇਆ।
ਬਿਲਕੁਲ ਜੀ। ਦੂਸਰੀ ਖਬਰ ਵੱਲ ਸਰ ਵੱਧਦੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਗਠਿਤ ਭਰਤੀ ਕਮੇਟੀ ਦੇ ਮੈਂਬਰਾਂ ਨੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੋਂ ਹੁਣ ਇਸ ਗੱਲ ਦੀ ਮੰਗ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਅਪਰਾਧਕ ਮਾਮਲਾ ਜਿਹੜਾ ਦਰਜ ਕਰਵਾਇਆ ਜਾਵੇ। ਇਹ ਕਿਹੜਾ ਮਾਮਲਾ?
ਦੇਖੋ, ਇਹ ਕਿਉਂਕਿ ਤਾਜ਼ਾ ਜਿਹੜੀ ਹੁਣੇ ਵਿਸਾਖੀ ਦੇ ਦਿਹਾੜੇ ਤੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਵੱਲੋਂ ਇੱਕ ਕਾਨਫਰੰਸ ਕੀਤੀ ਗਈ, ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਦਲ ਦੇ 22ਵੇਂ ਪ੍ਰਧਾਨ ਬਣੇ ਨੇ, ਉਹਨਾਂ ਨੇ ਇਹ ਗੱਲ ਕਹਿ ਕੇ ਸਨਸਨੀ ਫੈਲਾਤੀ ਕਿ ਭਾਰਤੀ ਜਨਤਾ ਪਾਰਟੀ, ਉਹ RSS ਹੈ, ਉਹ ਸਾਡੇ ਤਖਤਾਂ ਤੇ ਤੇ ਸਾਡੀ SGPC ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਬਈ ਕਿੱਡੀ ਵੱਡੀ ਗੱਲ ਕਰ ਦਿੱਤੀ ਹੈ ਬਈ RSS ਔਰ BJP ਇਹ ਜਿਹੜੀ ਹੈ ਉਹ ਤਖਤਾਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਤੇ ਤਖਤਾਂ ਦੇ ਜਥੇਦਾਰ ਜਿਹੜੇ ਇਹਨਾਂ ਦੇ ਹੱਥਾਂ 'ਚ ਖੇਡਣ ਲੱਗ ਪਏ ਨੇ। ਇਹ ਛੋਟੀ ਗੱਲ ਨਹੀਂ ਹੈਗੀ। BJP ਔਰ RSS ਦੇ ਉੱਤੇ ਇਲਜ਼ਾਮ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲਾਤਾ, ਪਰ ਉਹ BJP ਤੇ RSS ਤਾਂ ਖੁਦ ਸੁਖਬੀਰ ਨਾਲ ਗਲਵੱਕੜੀ ਪਾ ਕੇ ਘੁੰਮਦੇ ਹੀ ਨੇ। ਹੁਣੇ ਇਹਨਾਂ ਦੀ ਸਪੁੱਤਰੀ ਦਾ ਵਿਆਹ ਸੀ, ਕੇਂਦਰ ਦੇ ਵਿੱਚੋਂ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਆਏ ਵਿਆਹ 'ਚ, ਕੇਂਦਰ ਤੋਂ ਕਿੰਨੇ ਹੀ ਮਿਨਿਸਟਰ ਆਏ, ਹਰਿਆਣਾ ਦੇ ਗਵਰਨਰ ਆਏ, ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਆਏ, ਪੰਜਾਬ ਦੀ ਟੋਟਲ BJP ਦੀ ਲੀਡਰਸ਼ਿਪ, ਟੌਪ ਲੀਡਰਸ਼ਿਪ ਉਹਦੇ ਮੁੰਡੇ ਕੁੜੀ ਦੇ ਵਿਆਹ ਤੇ ਸੀ। ਤੇ ਉਸੇ ਦਿਨ ਹੀ ਮਨਪ੍ਰੀਤ ਇਆਲੀ ਦੇ ਮੁੰਡੇ ਦਾ ਵਿਆਹ ਸੀ ਤੇ ਇਆਲੀ ਦੇ ਮੁੰਡੇ ਦੇ ਵਿਆਹ ਤੇ ਤਾਂ ਇੱਕ BJP ਵਾਲਾ ਨਹੀਂ ਵੜਿਆ। ਤੇ ਮੈਂ ਕਹਿਣ ਦਾ ਮਕਸਦ ਇਹ ਹੈਗਾ ਕਿ ਕਿਵੇਂ ਆਪਾਂ ਭਾਰਤੀ ਜਨਤਾ ਪਾਰਟੀ ਤੇ ਐਲੀਗੇਸ਼ਨ ਲਗਾ ਸਕਦੇ ਹਾਂ? ਕਹਿੰਦੇ ਬਈ ਸਾਡੀ ਹਰਿਆਣਾ ਦੀ ਕਮੇਟੀ ਅਲੱਗ ਕਰਤੀ, ਦਿੱਲੀ ਦੀ ਕਰਤੀ, ਪਰ ਇਸ ਚੀਜ਼ ਨੂੰ ਤਾਂ ਘੋਖ ਕਰਕੇ ਦੇਖੋ ਵੀ ਜੇ ਹਰਿਆਣੇ ਦੀ ਕਮੇਟੀ ਅਲੱਗ ਕੀਤੀ ਤੇ ਮਨੋਹਰ ਲਾਲ ਖੱਟਰ ਦੀ ਸਰਕਾਰ ਤੁਹਾਡੀ ਉੱਥੇ ਰਹੀ ਭਾਰਤੀ ਜਨਤਾ ਪਾਰਟੀ ਦੀ 2014 ਚ, ਤੇ 2014 ਚ ਹੀ ਹਿੰਦੁਸਤਾਨ 'ਚ ਨਰਿੰਦਰ ਮੋਦੀ ਹੋਰਾਂ ਦੀ ਸਰਕਾਰ ਬਣੀ ਆ ਤੇ ਬੀਬੀ ਹਰਸਿਮਰਤ ਕੌਰ ਬਾਦਲ ਕੇਂਦਰ ਦੀ ਵਜ਼ੀਰ ਸੀ, ਤੇ ਫਿਰ ਹਰਿਆਣੇ ਦੇ ਵਿੱਚ ਵਿਧਾਨ ਸਭਾ 'ਚ ਪਾਸ ਕਰਾ ਲੈਂਦੇ। ਤੁਹਾਡੀ ਸਾਂਝੀਦਾਰ ਸਰਕਾਰ ਸੀ ਵੀ ਪਾਸ ਕਰੋ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਨਹੀਂ ਬਣੇਗੀ। ਤੁਸੀਂ ਗਲਵੱਕੜੀ ਪਾ ਕੇ 17 ਤੱਕ ਤਾਂ ਭਾਰਤੀ ਜਨਤਾ ਪਾਰਟੀ ਨਾਲ ਸਰਕਾਰ ਚਲਾਈ। ਹੁਣ ਜਦੋਂ 17 ਤੱਕ ਸਰਕਾਰ ਚਲਾ ਲਈ, 21 ਤੱਕ ਬੀਬੀ ਹਰਸਿਮਰਤ ਕੌਰ ਬਾਦਲ ਕੇਂਦਰ ਦੇ ਵਿੱਚ ਆਪਣੀ ਕਾਰ ਤੇ ਝੰਡੀ ਲਾ ਕੇ ਘੁੰਮਦੀ ਰਹੀ, ਉਦੋਂ ਤੱਕ ਤਾਂ ਭਾਰਤੀ ਜਨਤਾ ਪਾਰਟੀ ਠੀਕ ਸੀ। ਹੁਣ ਭਾਰਤੀ ਜਨਤਾ ਪਾਰਟੀ ਐਸਜੀਪੀਸੀ ਤੇ ਕਬਜ਼ਾ ਕਰਨ ਆ ਗਈ।
ਬਿਲਕੁਲ, ਪਹਿਲਾਂ ਇਹਨਾਂ ਦਾ 9 ਮਾਸ ਦਾ ਰਿਸ਼ਤਾ ਸੀ।
ਹਾਂ, 9 ਮਾਸ ਦਾ। ਇਹ ਹਾਸੋਹੀਣੀਆਂ ਗੱਲਾਂ ਵੀ ਵਿਆਹ। ਜੇ ਮੈਨੂੰ ਦੱਸੋ, ਇੱਕ ਸਿੱਖ ਗੁਰਸਿੱਖ ਲਈ, ਸੱਚੇ ਸਿੱਖ ਲਈ, ਜੇ ਕੋਈ ਉਹਨਾਂ ਦੇ ਤਖਤਾਂ ਤੇ ਜਾਂ ਐਸਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦਾ, ਕੀ ਉਹਦੇ ਨਾਲ ਰੋਟੀ ਬੇਟੀ ਸਾਂਝੀ ਕੀਤੀ ਜਾ ਸਕਦੀ ਹੈ? ਫਿਰ ਤੁਸੀਂ ਉਹਨਾਂ ਨੂੰ ਵਿਆਹਾਂ ਦੇ ਉੱਤੇ ਖੁਦ ਇਨਵੀਟੇਸ਼ਨ ਦਿੰਦੇ ਪਏ ਹੋ। ਤੇ ਰਵਨੀਤ ਸਿੰਘ ਬਿੱਟੂ ਜਿਹੜੇ ਭਾਰਤੀ ਜਨਤਾ ਪਾਰਟੀ 'ਚ ਕੇਂਦਰ ਦੇ ਵਜ਼ੀਰ ਨੇ, ਉਹ ਇਹਨਾਂ ਦੀ ਬੇਟੀ ਦੇ ਵਿਆਹ ਤੇ ਆਏ, ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਬਈ ਸਾਡਾ ਬੀਜੇਪੀ ਨਾਲ, ਸਾਡੇ ਬੀਜੇਪੀ ਨੂੰ? ਇਦਾਂ ਦਾ ਜਿਹੜੇ ਨੁਕਸਾਨ ਕਰ ਰਹੇ ਨੇ ਤੁਹਾਡੇ ਤਖਤਾਂ ਦਾ, ਜਿਹੜਾ ਐਸਜੀਪੀਸੀ ਦਾ ਨੁਕਸਾਨ ਕਰ ਰਹੇ ਨੇ, ਤੁਸੀਂ ਉਹਨਾਂ ਨੂੰ ਆਪਣੇ ਵਿਆਹਾਂ ਤੇ ਸੱਦ ਕੇ ਜਸ਼ਨ ਮਨਾਓਗੇ? ਫਿਰ ਇਹ ਗੱਲਾਂ ਹਾਸੋਹੀਣੀਆਂ।
ਮਤਲਬ ਗੱਲਾਂ ਕਰਨ ਵਾਲੀਆਂ ਹੋਰ ਨੇ, ਦਿਖਾਉਣ ਵਾਲੀਆਂ ਹੋਰ।
ਦਿਖਾਉਣ ਵਾਲੀਆਂ। ਬੇਸਿਕ ਕੀ ਗੱਲ ਹੈਗੀ ਆ, ਪੰਜਾਬ ਦੇ ਵਿੱਚ ਜਿਹੜੀ ਅਕਾਲੀ ਦਲ ਦੀ ਪੰਥਕ ਵੋਟ ਹੈ, ਪੰਥਕ ਕਹਿਣ ਦਾ ਮਤਲਬ ਹੈ ਤਰਨਤਾਰਨ, ਖਡੂਰ ਸਾਹਿਬ, ਪੱਟੀ, ਕੈਰੋਂ ਦਾ ਇਲਾਕਾ ਸਾਰਾ ਉਧਰੋਂ ਨਿਕਲ ਜਾਈਏ, ਬਾਰਡਰ ਦੀ ਬੈਲਟ ਤੋਂ ਹੁੰਦੇ ਹੋਏ, ਇਹ ਜਿਹੜੀ ਪੰਥਕ ਵੋਟ ਹੈ, ਜਿਹਨੂੰ ਗੁਰਸਿੱਖ ਵੋਟ ਕਹਿੰਦੇ, ਜਿਹੜੀ ਗੁਰਦੁਆਰਿਆਂ ਨਾਲ ਜੁੜੀ ਵੋਟ ਹੈ, ਜਿਹੜੀ ਕੱਟੜ ਸਿੱਖਾਂ ਦੀ ਵੋਟ ਹੈ, ਉਹ ਸਾਰੀ ਵੋਟ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਛੱਡ ਚੁੱਕੀ ਹੈ। ਇਸੇ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਅਕਾਲੀ ਦਲ ਨੂੰ ਸਿਰਫ ਤੇ ਸਿਰਫ ਪਿਛਲੇ ਸਾਲ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ, 13% ਵੋਟ ਪਈ ਆ, ਕਿਉਂਕਿ ਪੰਥ ਦੀ ਨਾਰਾਜ਼ਗੀ ਬਹੁਤ ਵੱਡੀ ਆ। ਤਿੰਨ ਤਾਂ ਐਮਐਲਏ ਆ, ਉਹਦੇ ਚੋਂ ਵੀ ਇੱਕ ਰਹਿ ਗਿਆ ਹੁਣ ਬੀਬੀ ਗੁਰਨੀਤ ਕੌਰ, ਬਾਕੀ ਤਾਂ ਛੱਡ ਗਏ ਇਹਨੂੰ ਸਾਰੇ।
ਜੀ ਜੀ ਜੀ
ਤੇ ਇੱਕ ਉਹ ਵੀ ਹੁਣ ਸੁਣੋ, ਜਿਹੜੇ ਸਾਲੇ ਦੀ ਮਨਪ੍ਰੀਤ, ਸੌਰੀ, ਬਿਕਰਮ ਮਜੀਠੀਆ ਦੀ ਵਾਈਫ ਹੈ ਗਨੀਵ ਕੌਰ ਮਜੀਠੀਆ, ਉਹ ਸਿਰਫ ਇੱਕ ਐਮਐਲਏ ਆ ਤੇ ਆਪ ਦੀ ਘਰ ਵਾਲੀ ਬੀਬੀ ਹਰਸਿਮਰਤ ਕੌਰ ਬਾਦਲ ਲੋਕ ਸਭਾ ਦੀ ਮੈਂਬਰ, ਦੋ ਰਹਿ ਗਏ। ਟੱਬਰ ਦੇ ਵਿੱਚ ਹੀ ਅਕਾਲੀ ਦਲ ਰਹਿ ਗਿਆ। ਇਸ ਗੱਲ ਨੂੰ ਪਹਿਲਾਂ ਤਾਂ ਆਪ ਦੇਖੋ ਬਈ ਐਮਐਲਏ ਵੀ ਸਾਡੇ ਟੱਬਰ ਚੋਂ ਤੇ ਲੋਕ ਸਭਾ ਮੈਂਬਰ ਵੀ ਸਾਡੇ ਟੱਬਰ ਚੋਂ ਤੇ ਮੈਂ ਪਾਰਟੀ ਦਾ ਪ੍ਰਧਾਨ, ਯਾਨੀ ਮੇਰੇ ਘਰੋਂ ਤੇ ਇੱਕ ਐਮਐਲਏ, ਇੱਕ ਮੈਂਬਰ ਪਾਰਲੀਮੈਂਟ ਤੇ ਮੈਂ ਪਾਰਟੀ ਦਾ ਪ੍ਰਧਾਨ। ਇਹ ਗੱਲ ਨੂੰ ਪਹਿਲਾਂ ਆਪ ਦੇਖਣਾ ਚਾਹੀਦਾ।
ਸਿਰਫ ਘਰੇਲੂ ਪਾਰਟੀ ਬਣ ਕੇ
ਘਰੇਲੂ। ਹੁਣ ਤਖਤਾਂ ਦੇ ਤਿੰਨੋਂ ਜਥੇਦਾਰ ਇੱਕ ਮਹੀਨੇ 'ਚ ਬਦਲੇ। ਗਿਆਨੀ ਸੁਲਤਾਨ ਸਿੰਘ ਤੁਸੀਂ ਬਦਲਿਆ, ਗਿਆਨੀ ਹਰਪ੍ਰੀਤ ਸਿੰਘ ਤੁਸੀਂ ਬਦਲਿਆ, ਗਿਆਨੀ ਰਘਬੀਰ ਸਿੰਘ ਤੁਸੀਂ ਬਦਲਿਆ ਤੇ ਨਾਮ ਤੁਸੀਂ ਆਰਐਸਐਸ ਬੀਜੇਪੀ ਦਾ ਲਾ ਦਿਓ। ਇਹ ਵੀ ਗੱਲ ਹਾਸੋਹੀਣੀ ਆ। ਸੋ ਇਸ ਕਰਕੇ ਸਿਆਸਤ ਮੈਂ ਕਹਿੰਦਾ ਕਰੋ, ਪਰ ਧਰਮ ਦਾ ਨਾਂ ਲੈ ਕੇ ਨਾ ਕਰੋ। ਅੱਗੇ ਧਰਮ ਦਾ ਬਹੁਤ ਨੁਕਸਾਨ ਹੋ ਗਿਆ, ਸਿੱਖੀ ਦਾ ਬਹੁਤ ਘਾਣ ਹੋ ਗਿਆ। ਤਖਤਾਂ ਦੇ ਤੁਸੀਂ ਜਥੇਦਾਰ ਜਿਵੇਂ ਬਦਲੇ ਆ, ਉਹਦੇ ਨਾਲ ਸਿੱਖ ਇੰਸਟੀਟਿਊਸ਼ਨ, ਸਿੱਖ ਕਨਸਟੀਟਿਊਸ਼ਨਸ ਜਿਹੜੀਆਂ ਹੈਗੀਆਂ ਬਣੀਆਂ ਹੋਈਆਂ, ਉਹਨਾਂ ਨੂੰ ਢਾਹਾ ਲੱਗਿਆ। ਮੇਰੀ ਤਾਂ ਆਪਣੀ ਸੋਚ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਬਹੁਤ ਸਿਆਣੇ ਇੱਕ ਪੋਲੀਟੀਸ਼ੀਅਨ ਨੇ, ਪਰ ਹੁਣ ਇਹ ਧਰਮ ਦਾ ਨਾਂ ਛੱਡ ਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋ, ਪੰਜਾਬ ਦੇ ਪਾਣੀ ਦੀ ਗੱਲ ਕਰੋ, ਪੰਜਾਬ ਦੇ ਚੰਡੀਗੜ੍ਹ ਦੀ ਗੱਲ ਕਰੋ, ਕੇਂਦਰ ਸਰਕਾਰ ਤੇ ਦਬਾਅ ਬਣਾਓ, ਤੁਹਾਡੇ ਬੀਜੇਪੀ ਨਾਲ ਚੰਗੇ ਰਿਸ਼ਤੇ ਆ ਵੀ ਚੰਡੀਗੜ੍ਹ ਪੰਜਾਬ ਨੂੰ ਦੇ ਦਿਓ, ਪੰਜਾਬ ਦੇ ਹੱਕ ਨਾ ਮਾਰੋ। ਪੰਜਾਬ ਦਾ ਅੱਗੇ ਬੜਾ ਨੁਕਸਾਨ ਹੋ ਗਿਆ।
ਬਿਲਕੁਲ, ਜੋ ਲੋਕ ਤੱਕ ਤੱਕ ਕੇ ਇਹਨਾਂ ਤੋਂ ਉਮੀਦਾਂ ਕਰਦੇ ਨੇ ਤੇ ਵੋਟਾਂ ਪਾਉਂਦੇ ਨੇ, ਉਹਨਾਂ ਦੇ ਵੱਲ ਵੀ ਹੁਣ ਜਿਹੜਾ ਧਿਆਨ ਦੇਣ ਦੀ ਲੋੜ ਆ। ਸੋ ਸੁਰਿੰਦਰਪਾਲ ਜੀ, ਹੋਰ ਵੀ ਖਬਰਾਂ ਨੇ ਜਿਨ੍ਹਾਂ ਦੇ ਉੱਤੇ ਅਸੀਂ ਚਰਚਾ ਕਰਾਂਗੇ, ਪਰ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ।